ਅੱਜ ਦੀ ਗਤੀਵਿਧੀ ਦਾ ਨਾਂ ਹੈ ਰੰਗਾਂ ਦਾ ਵਰਗੀਕਰਨ। ਇਸ ਨੂੰ ਕਰਵਾਉਣ ਦਾ ਮੁੱਖ ਉਦੇਸ਼ ਬੱਚਿਆਂ ਨੂੰ ਰੰਗਾਂ ਦੀ ਜਾਣਕਾਰੀ ਦੇਣਾ ਅਤੇ ਉਹਨਾਂ ਨੂੰ ਰੰਗ ਦੇ ਆਧਾਰ 'ਤੇ ਕਿਸੇ ਵੀ ਵਸਤੂ ਦਾ ਵਰਗੀਕਰਨ ਕਰਨਾ ਸਿਖਾਉਣਾ। ਤਾਂ ਇਸ ਗਤੀਵਿਧੀ ਨੂੰ ਕਰਵਾਉਣ ਲਈ ਅਸੀਂ ਅਲੱਗ-ਅਲੱਗ ਰੰਗ ਦੀਆਂ ਅਲੱਗ-ਅਲੱਗ ਵਸਤੂਆਂ ਜਿਹੜੀਆਂ ਇਕੱਠੀਆਂ ਕੀਤੀਆਂ ਤੇ ਹੁਣ ਅਸੀਂ ਜਿਹੜਾ ਹੈਗਾ ਉਹ ਰੰਗਾਂ ਦਾ ਵਰਗੀਕਰਨ ਕਰਾਂਗੇ। ਹਾਂਜੀ ਕੀਰਤ, ਗੁੱਡ ਮਾਰਨਿੰਗ। ਕਿਵੇਂ ਹੋ, ਠੀਕ ਹੋ? ਹਾਂਜੀ, ਅੱਜ ਆਪਾਂ ਕੀ ਕਰਾਂਗੇ? ਰੰਗਾਂ ਦਾ ਵਰਗੀਕਰਨ ਕਰਾਂਗੇ, ਠੀਕ ਆ? ਤੁਹਾਡੇ ਸਾਹਮਣੇ ਅਲੱਗ-ਅਲੱਗ ਰੰਗਾਂ ਦੀਆਂ ਜਿਹੜੀਆਂ ਚੀਜ਼ਾਂ ਪਈਆਂ, ਤੁਸੀਂ ਕੀ ਆ ਉਹਨਾਂ ਨੂੰ ਇੱਕ ਰੰਗ ਦੀਆਂ ਵਸਤੂਆਂ ਨੂੰ ਅਲੱਗ ਕਰਨਾ ਇਹਨਾਂ ਵਿੱਚੋਂ ਛਾਂਟ ਕੇ, ਠੀਕ ਆ? ਹਾਂਜੀ, ਸਭ ਤੋਂ ਪਹਿਲਾਂ ਕਿਹੜੇ ਰੰਗ ਦਾ ਵਰਗੀਕਰਨ ਕਰੋਗੇ ਤੁਸੀਂ? ਰੈੱਡ ਕਲਰ ਦਾ। ਹਾਂਜੀ, ਕਰੋ। ਹਾਂਜੀ, ਹਾਂਜੀ, okay, good, very good, very good. ਹਾਂਜੀ, ਉਸ ਤੋਂ ਅੱਗੇ ਇਹ ਕਿਹੜਾ ਕਲਰ ਆ? ਕਿਹੜਾ ਕਲਰ ਆ? ਉੱਚੀ ਬੋਲ ਕੇ ਦੱਸੋ। ਯੈਲੋ। ਹਾਂਜੀ, ਹੁਣ ਯੈਲੋ ਕਲਰ ਦੀਆਂ ਅਲੱਗ-ਅਲੱਗ ਕਰੋ ਵਸਤੂਆਂ। Yellow colour. ਹਾਂਜੀ, ਹੋ ਗਿਆ ਯੈਲੋ ਕਲਰ ਵੀ ਅਲੱਗ। ਹਾਂਜੀ, ਹੁਣ ਅੱਗੇ ਕਿਹੜੇ ਕਲਰ ਦਾ ਵਰਗੀਕਰਨ ਕਰੋਗੇ ਤੁਸੀਂ? ਇਹ ਕਿਹੜਾ ਕਲਰ ਆ? ਗ੍ਰੀਨ। ਇੱਧਰ ਰੱਖੋ ਗ੍ਰੀਨ। ਹਾਂਜੀ। ਹਾਂਜੀ, ਤੇ ਬਾਕੀ ਪਿੱਛੇ ਤੁਹਾਡਾ ਕਿਹੜਾ ਕਲਰ ਬਚ ਗਿਆ ਤੁਹਾਡੇ ਕੋਲੇ? ਆ ਵਾਲਾ ਪਿੰਕ। Very good.